Rakesh Gupta.
ਹਾਂਜੀ।
Bristol infra Kharar ਦਾ ਬਿਲਡਰ ਹਾਂ। ਮੈਂ ਅੱਜ ਨਵਰਾਤਰਿਆਂ ਦੀ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਆਫਰ ਦਿੰਦਾ ਹਾਂ ਕਿ ਅੱਜ ਆ ਕੇ ਤੁਸੀਂ ਮੇਰੇ ਤੋਂ ਫਲੈਟ ਜਾਂ ਕੋਠੀ ਖਰੀਦ ਸਕਦੇ ਹੋ ਤੇ ਤੁਹਾਨੂੰ ਜ਼ਿਆਦਾ ਨਹੀਂ ਤਾਂ 3-4 ਲੱਖ ਰੁਪਏ ਦਾ ਘੱਟੋ ਘੱਟ ਬੈਨੀਫਿਟ ਮਿਲੇਗਾ, ਅਗਰ ਤੁਸੀਂ ਅੱਜ ਦੀ ਡੇਟ ਮੇਰੇ ਕੋਲ ਬੁਕਿੰਗ ਕਰਾਉਂਦੇ ਹੋ। ਤੇ GST ਵੀ ਤੁਹਾਨੂੰ ਅੱਜ ਕੀ ਡੇਟ ਫ੍ਰੀ ਹੋਏਗਾ ਬਿਲਕੁਲ। ਨਹੀਂ ਅਸੀਂ 1-2% GST ਲੱਗਦਾ ਉੱਪਰ, ਪਰ ਅੱਜ ਬਿਲਕੁਲ ਵਿਦਆਊਟ GST ਤੁਹਾਨੂੰ ਫਲੈਟ ਜਾਂ ਕੋਠੀ ਨਵਰਾਤਰੇ ਬਹੁਤ ਵਧੀਆ ਰਹੂੰਗੇ ਜੀ, ਬਹੁਤ ਰਸ਼ ਹੈ ਇਸ ਟਾਈਮ।
ਕਿਵੇਂ ਰਹਿਣਗੇ ਨਵਰਾਤਰੇ ਇਹ, ਜਿਵੇਂ GST
अभी अभी मेरे पास बेटे का फ़ोन आਇਆ, ਕਹਿੰਦਾ ਪਾਪਾ ਆ ਜਾਓ ਕਿ ਬਹੁਤ ਰਸ਼ ਹੈ ਉਰੇ ਇਸ ਟਾਈਮ।
ਹੋਰ
ਤੇ ਬਸ ਇਹੀ ਹੈ, ਮੈਂ ਦੁਬਾਰਾ ਫੇਰ ਨਵਰਾਤਰਿਆਂ ਦੀਆਂ ਬਹੁਤ ਵਧਾਈਆਂ ਦਿੰਦਾ ਤੇ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਤੁਸੀਂ ਆਓ ਇੱਕ ਵਾਰ ਮੇਰੀ ਸਾਈਟ ਤੇ, RS villa ਤੇ, ਤੇ ਆ ਕੇ ਤੁਸੀਂ ਬੁਕਿੰਗ ਕਰਾਣੇ ਦੀ।
ਏਰੀਆ ਰੰਧਾਵਾ ਰੋਡ?
ਹਾਂ, ਇਹ ਹੈਗਾ ਜੀ ਮੇਰਾ ਪ੍ਰੋਜੈਕਟ ਜਿਹੜਾ ਹੈ ਰੰਧਾਵਾ ਰੋਡ ਤੇ, ਆਈਡਨ ਸਿਟੀ ਰੋਡ ਤੇ ਹੈ, ਦਰਪਨ ਸਿਟੀ ਦੇ ਨਾਲ ਹੈ ਜੀ, RS villa.